ਨਸ਼ਿਆਂ ਖਿਲਾਫ ਪੰਜਾਬ ਭਰ ਵਿੱਚ ਚਲਾਈ ਗਈ ਮੁਹਿੰਮ ਦੇ ਤਹਿਤ ਮਾਨਸਾ ਵਿਖੇ ਵੀ Police ਵੱਲੋਂ IG Pradeep Kumar Yadav ਦੀ ਅਗਵਾਈ ਵਿੱਚ Operation CASO ਚਲਾਇਆ ਗਿਆ। ਇਸ ਦੇ ਤਹਿਤ Police ਵੱਲੋਂ ਵੱਖ-ਵੱਖ ਇਲਾਕਿਆਂ ਵਿੱਚ ਸਰਚ ਅਭਿਆਨ ਕੀਤਾ ਗਿਆ। ਇਸ ਦੌਰਾਨ Police ਵੱਲੋਂ ਕਈ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਵੀ ਲਿਆ ਗਿਆ ਤੇ ਜ਼ਿਲ੍ਹੇ ਵਿੱਚੋਂ ਨਸ਼ਾ ਮਿਲਣ ਦੀ ਵੀ ਪੁਸ਼ਟੀ ਕੀਤੀ ਗਈ ਹੈ। IG Pradeep Kumar Yadav ਨੇ ਦੱਸਿਆ ਕਿ ਮਾਨਸਾ ਸ਼ਹਿਰ ਦੇ ਸ਼ੱਕੀ ਇਲਾਕਿਆਂ ਤੋਂ ਇਲਾਵਾ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ ਵਿੱਚ Police ਵੱਲੋਂ ਟੀਮਾਂ ਬਣਾ ਕੇ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ।
ਦੇਖੀਏ, ਸਟੇਟ ਵਾਈਡ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਸੂਬੇ ਦੇ ਵਿੱਚ ਵਾਰ ਔਨ ਡਰੱਗਸ ਇਹਦੇ ਮੁਹਿੰਮ ਦਾ ਲਾਂਚ ਕੀਤਾ ਗਿਆ ਹੈ। ਇਹਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸੀਨੀਅਰ ਅਫਸਰ ਜਿਹੜੇ ਅ, ਚੰਡੀਗੜ੍ਹੋਂ ਹਮ ਆਏ ਹੈ ਸੁਪਰਵਿਜ਼ਨ ਕਰਨ ਵਾਸਤੇ। ਇਹ ਆਲ ਆਊਟ ਵਾਰ ਹੋਣਾ, ਜਦੋਂ ਤੱਕ ਇਹ ਡਰੱਗਸ ਨੂੰ ਜੜ ਤੇ ਖਤਮ ਨਹੀਂ ਹੋਣਗੇ, ਆਪਾਂ ਬੈਠेंगे ਨਹੀਂ ਚਾਹੁੰਦੀ। ਐਂਡ ਇਹਦੇ ਵਿੱਚ ਆਪਾਂ ਅੱਜ ਇੱਕ ਕੈਸੋ ਆਪਰੇਸ਼ਨ ਜਿਹੜਾ ਸਪੈਸ਼ਲ ਚਲਾਇਆ ਗਿਆ ਹੈ, ਕੋਰਡਨ ਸਰਚ ਆਪਰੇਸ਼ਨ, ਔਰ ਜਿਹੜੀ ਨੋਨ ਬਸਤੀਆਂ ਹੈ, ਨੋਨ ਮੁਹੱਲੇ ਹੈ, जहां से शिकायतें रही हैं, चाहे अपने ਸੇਫ ਪੰਜਾਬ ਵਾਲੀ WhatsApp helpline ਜਿਹੜੀ ਹੈ, जिस पे इंफॉर्मेशन आती रहती कि ਇੱਥੇ ਨਸ਼ਾ ਵੇਚਣ ਵਾਲੇ ਬੰਦੇ बैठे हैं, उसमें इंफॉर्मेशन को लेते हुए जो लोकल इंटेलिजेंस हमने गैदर की है, उस पर देखते हुए ਜਿਹੜੇ ਬੰਦੇ, ਜਿਹੜੀ बस्तियां जहां पे नोन हॉटस्पॉट्स हैं, वहां पे स्पेशल टीमें लगी हुई हैं और लगातार ये सर्च ऑपरेशन, ਧਰ ਪਕੜ ਦਾ ਆਪਰੇਸ਼ਨ ਇਹ ਚੱਲੂਗਾ। ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੈ, ਚਾਹੇ ਹੈਬਿਚੁਅਲ ਅਫੈਂਡਰ ਹੋ, ਬੇਲ ਆਊਟ ਹੋ, ਉਹਨਾਂ ਦੀ ਬੇਲ ਰਿਜੈਕਟ ਕਰਾਉਣ ਦਾ ਕੰਮ ਚੱਲੇਗਾ। ਜਿਹੜੀ ਪ੍ਰੋਸੀਡਸ ਆਫ ਕ੍ਰਾਈਮ ਸੇ, ਇਲੀਗਲ ਪ੍ਰੋਸੀਡਸ ਜਿਹੜੇ ਜਿਨ੍ਹਾਂ ਦੇ ਮਕਾਨ ਬਣੇ ਹੈ, ਪ੍ਰਾਪਰਟੀਆਂ ਲਈ ਹੈ, ਉਨਕੇ ਖਿਲਾਫ ਕਠੋਰਤਮ ਜਿਹੜੀ ਅ, ਕਾਨੂੰਨੀ ਕਾਰਵਾਈ ਉਹ ਅਮਲ ਚ ਲਿਆਂਦੀ ਜਾਏਗੀ।
ਲੋਕਾਂ ਨੂੰ ਕੀ ਸੰਦੇਸ਼ ਦੋਗੇ?
ਇਹ ਲੋਕਾਂ ਨੂੰ ਇਹ ਸੰਦੇਸ਼ ਹੈ ਨਾ ਕਿ ਜਿਹੜੇ ਬੰਦੇ ਡਰੱਗਸ ਦੇ ਕੰਮ ਵਿੱਚ ਇਨਵੋਲਵ ਨੇ, ਉਹ ਹਟ ਜਾਏ, because ਇਸ ਸਮੇਂ it is all out war on drugs ਹੈ, ਇਹਦੇ ਕਠੋਰ ਕਾਰਵਾਈ ਹੋਵੇਗੀ। ਐਂਡ ਮੈਂ ਆਮ ਲੋਕਾਂ ਸੇ ਬੇਨਤੀ ਕਰਤਾ ਕਿ ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲਤੀ ਹੈ, ਸ਼ੇਅਰ ਕਰਨਾ ਚਾਹੁੰਦੇ ਹੈ, ਉਹਨਾਂ ਦੀ ਆਇਡੈਂਟੀਟੀ ਬਿਲਕੁਲ ਹੀ ਕੌਨਫੀਡੈਂਸ਼ੀਅਲ ਰੱਖੀ ਜਾਵੇਗੀ। ਜਿਹੜੀ ਆਪਣੀ ਸੇਫ ਪੰਜਾਬ ਹੈਲਪਲਾਈਨ ਹੈ ਜਾਂ ਔਰ ਐਸਐਸਪੀ ਸਾਹਿਬ ਦੇ ਨੰਬਰ, ਸੀਨੀਅਰ ਅਫਸਰ ਦੇ ਨੰਬਰ ਹੈ, ਥਾਣੇ ਨੰਬਰ ਹੈ, ਉੱਥੇ ਇਨਫੋਰਮੇਸ਼ਨ ਸ਼ੇਅਰ ਕरें, ਯਕੀਨਨ ਕਾਰਵਾਈ ਕਰਾਈ ਜਾਏਗੀ। ਇਹ ਆਪਾਂ ਸਾਰੇ ਮੋਨੀਟਰ ਕਰ ਰਹੇ ਹਾਂ ਕਿ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ, ਉੱਤੇ ਵੀ ਕਾਰਵਾਈ ਹੋ ਰਹੀ ਨਹੀਂ ਹੋ ਰਹੀ ਹੈ। ਇਹਦੇ ਵਿੱਚ ਸੇਫ ਪੰਜਾਬ 'ਤੇ ਜਿਹੜੀ ਦੋ ਇਨਫੋਰਮੇਸ਼ਨ ਆਈ ਸਰਦੂਲਗੜ੍ਹ ਇਲਾਕੇ ਦੇ ਵਿੱਚ, उस पर तत्काल वेरीफाई करते हुए मुकदमा दर्ज किया गया है और उस पर कार्रवाई की जा रही है।
ਤਾਂ ਸਰ, ਮਾਰਨਿੰਗ ਤੋਂ ਕੈਸੋ ਆਪਰੇਸ਼ਨ ਚੱਲਿਆ, ਹੁਣ ਤੱਕ ਕੀ ਕੁਝ Police ਦੇ ਹੱਥ ਲੱਗੇ?
काफ़ी भारी मात्रा में हम लोग ने सर्च ऑपरेशन चलाई हुई हैं, कई सारी टीमें लगी हुई हैं, रिकवरियां हुई हैं, वो सारा डाटा इकट्ठा करके ਆਪਾਂ ਸ਼ੇਅਰ करेंगे। ਕਈ ਬੰਦੇ ਰਾਉਂਡ ਅਪ किए ਗਏ हैं, ਜਿੱਥੇ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਭੱਠਾ ਬਸਤੀ ਦੇ ਵਿੱਚ ਇੱਥੇ ਜਿਹੜੇ ਸ਼ੱਕੀ ਬੰਦੇ ਉਹਨਾਂ ਨੂੰ ਆਪਾਂ ਰਾਉਂਡ ਅਪ ਕਰ ਰਹੇ ਹਾਂ, ਉਹਨਾਂ ਦੀ ਇੰਟਰੋਗੇਸ਼ਨ ਚੱਲੇਗੀ। ਇੱਥੇ ਕਿੱਥੇ ਡਰੱਗ ਦਾ ਕੰਮ ਕਿੱਥੇ ਉਹਨਾਂ ਨੇ ਛੁਪਾ ਰੱਖੀ ਹੈ, ਉਹ ਵੀ ਆਪਾਂ ਸਰਚ ਕਰਕੇ ਅ, ਉਸਕੋ ਕਬਜ਼ੇ में लेंगे।
ਸਰ, ਸ਼ਹਿਰ ਤੋਂ ਇਲਾਵਾ ਪਿੰਡਾਂ ਦੇ ਵਿੱਚ ਵੀ ਕੀਤਾ ਜਾ ਰਿਹਾ?
ਪਿੰਡਾਂ ਦੇ ਵਿੱਚ ਵੀ ਕੀਤਾ ਜਾ ਰਿਹਾ ਹੈ। ਆਪਾਂ ਪਿ- ਪਿੱਛੋਂ ਮਾਰਨਿੰਗ ਦੇ ਵਿੱਚ ਵਿੱਕੀ ਦੇ ਵਿੱਚ ਇਲਾਕੇ ਦੇ ਵਿੱਚ ਆਪਾਂ ਉੱਥੇ ਬਸਤੀ ਇਨਵੋਲਵ ਤੇ ਉੱਥੇ ਵੀ ਆਪਾਂ ਕਰ ਰਹੇ ਹਾਂ।
ਪਿੰਡਾਂ ਦੇ ਵਿੱਚ ਜਿੱਥੇ ਆਪਾਂ ਇਨਫੋਰਮੇਸ਼ਨ ਆਮ ਲੋਕਾਂ ਸੇ ਆ ਰਹੀ ਹੈ ਕਿ ਇੱਥੇ ਗਲੀ ਵਿੱਚ ਚਾਰ ਮੁੰਡੇ ਹੋਏ, ਫਲਾਂ ਮੁੰਡੇ ਇੱਥੇ ਨਸ਼ਾ ਵੇਚਣ ਦਾ ਕੰਮ ਕਰ ਰਹੇ, ਉਹਨਾਂ ਨੂੰ ਵੈਰੀਫਾਈ ਕਰਕੇ ਉਨਕੋ ਧਰਪਕੜ ਕਾਰਵਾਈ ਕੀਤੀ ਜਾ ਰਹੀ ਹੈ।
ਅ, ਸਰ, ਮਾਨਸਾ ਦੇ ਕੁਝ ਏਰੀਏ ਅਜਿਹੇ ਨੇ ਜੀ, ਜੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਨਸ਼ੇ ਦੀਆਂ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ ਨੇ, ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਅਜਿਹੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ, ਕੀ ਉਹਨਾਂ ਤੇ ਵੀ ਬੁਲਡੋਜ਼ਰ ਕਾਰਵਾਈ ਹੋਵੇਗੀ?
ਯਕੀਨਨ ਸੌ ਪਰਸੈਂਟ ਕਠੋਰ ਕਾਰਵਾਈ ਹੋਗੀ, ਇਹ ਆਪਕੋ ਵਿਸ਼ਵਾਸ ਦਿਲਾਤੇ हैं ਆਪਾਂ। This is now war against drug, ਜਿਵੇਂ ਆਪਾਂ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਹੈ, ਇਹ ਯਕੀਨਨ ਸੌ ਪਰਸੈਂਟ ਕਾਰਵਾਈ ਹੋਗੀ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।